Jan Shakti News Punjab ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਤੁਹਾਨੂੰ ਜੀ ਆਇਆਂ ਆਖਦਾ ਹਾਂ ਤੇ ਮੈਂ ਹਾਂ ਅਮਨਜੀਤ ਸਿੰਘ ਖਹਿਰਾ। ਬਹੁਤ ਹੀ ਅਹਿਮ ਖਬਰ ਲੈ ਕੇ ਤੁਹਾਡੇ ਰੂਬਰੂ ਹੋਇਆ ਹਾਂ। ਖਬਰ ਹੈ ਜਗਰਾਉਂ ਹਲਕੇ ਦੇ ਪਿੰਡ ਅਖਾੜਾ ਤੋਂ, ਜਿੱਥੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇੱਕ ਗੈਸ ਫੈਕਟਰੀ ਨੂੰ ਬੰਦ ਕਰਾਉਣ ਦੇ ਲਈ ਲੋਕਾਂ ਵੱਲੋਂ, ਪਿੰਡ ਦੇ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਗੱਲ ਇੱਥੇ ਤੱਕ ਭਖ ਚੁੱਕੀ ਹੈ ਕਿ ਪਿਛਲੇ ਦਿਨੀ ਮਾਨਯੋਗ ਐਸਡੀਐਮ ਜਗਰਾਉਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਲੋਕ ਚੋਣਾਂ ਦਾ ਬਾਈਕਾਟ ਨਾ ਕਰਨ। ਉਸ ਬਿਆਨ ਦੇ ਵਿੱਚ ਸ਼ਾਇਦ ਕਿਤੇ ਨਾ ਕਿਤੇ ਐਸਡੀਐਮ ਸਾਹਿਬ ਨੇ ਫੈਕਟਰੀ ਨੂੰ ਦਰੁਸਤ ਦੱਸਣ ਦੀ ਗੱਲ ਜ਼ਰੂਰ ਆਖੀ, ਜਿਸ ਤੋਂ ਲੋਕ ਬਹੁਤ ਜ਼ਿਆਦਾ ਨਿਰਾਸ਼ ਹੋਏ ਅਤੇ ਅੱਜ ਸਥਿਤੀ ਇਸ ਤਰ੍ਹਾਂ ਦੀ ਪਹੁੰਚ ਗਈ ਹੈ ਕਿ ਸਾਰਾ ਸਮੁੱਚਾ ਪਿੰਡ ਚੋਣਾਂ ਦੇ ਵੋਟਾਂ ਦੇ ਇੱਕ ਤਰੀਕ ਦੇ ਬਾਈਕਾਟ ਦੇ ਲਈ ਮੁਕੰਮਲ ਤਿਆਰ ਹੋ ਚੁੱਕਿਆ ਹੈ। ਆਓ ਦੇਖਦੇ ਹਾਂ ਅੱਜ ਪਿੰਡ ਦੇ ਵਿੱਚ ਜੋ ਇਕੱਠ ਹੋਇਆ ਕਿਸ ਤਰ੍ਹਾਂ ਸੀ, ਕੀ ਸੀ, ਉਹਦੇ ਵਿੱਚ ਸਾਰੀ ਜਾਣਕਾਰੀ ਪ੍ਰਾਪਤ ਕਰਾਂਗੇ। ਮੌਕੇ ਤੇ ਸਾਡੇ ਪੱਤਰਕਾਰ ਕੌਸ਼ਲ ਮੱਲਾ ਮੌਜੂਦ ਹਨ। ਆਓ ਜਾਣਦੇ ਹਾਂ ਸਾਰੀ ਗੱਲਬਾਤ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜ਼ਿਲ੍ਹਾ ਸਕੱਤਰ ਇੰਦਰਜੀਤ ਸਿੰਘ ਜੀ ਪਹੁੰਚੇ ਆ। ਅਸੀਂ ਸਾਰੇ ਨਗਰ ਵੱਲੋਂ ਉਹਨਾਂ ਨੂੰ ਜੀਓ ਆਇਆਂ ਆਖਦੇ ਆ ਅਤੇ ਉਹਨਾਂ ਨੂੰ ਜਕਾਰੇ ਦੇ ਨਾਲ ਵਧਾਈ ਦਿੰਦੇ ਆ ਵੀ ਇੰਨਾ ਨਗਰ ਇਕੱਠਾ ਹੋ ਗਿਆ ਤੇ ਉਦੋਂ ਘਰੇ ਬੈਠਿਆਂ ਦਾ ਉਹੀ ਦਿਲ ਕਰਦਾ ਵੀ ਖਾੜੇ ਜਾਵਾਂ। ਬੋਲੇ ਸੋ ਨਿਹਾਲ।
ਗੰਦੀ ਫੈਕਟਰੀ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਗੰਦੀ ਫੈਕਟਰੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਨੱਕ ਤੇ ਮੱਖੀ
ਕਾਫਲਾ ਲੰਬਾ ਕਰ ਲਓ ਭੈਣੇ, ਕਾਫਲਾ ਲੰਬਾ ਕਰ ਲਓ ਅੱਗੇ ਅੱਗੇ। ਬਾਹਲਾ ਝੁੰਮੜ ਜਿਹਾ ਨਾ ਬਣਾਓ ਭੈਣ ਬਣੇ ਨਾ, ਕਾਫਲਾ ਲੰਬਾ ਲੱਗੇ, ਆਪਣਾ ਫੋਟੋਆਂ ਬਹੁਤ ਦੂਰ ਤੱਕ ਜਾਣੀਆਂ, ਕੈਨੇਡਾ ਅਮਰੀਕਾ ਤੱਕ ਜਾਣੀਆਂ, ਪਤਾ ਲੱਗੇ ਖਾੜੇ ਦਾ ਕਾਫਲਾ ਬਹੁਤ ਲੰਬਾ ਸੀਗਾ।
ਉਹ ਤੋਰੀ ਗੱਲ।
ਬਾਅਦ ਚ ਘੁੰਮਣੀਆਂ ਫੋਟੋਆਂ ਇਹ ਆਪਣੀਆਂ, ਤਾਂ ਹੀ ਫੈਕਟਰੀ ਆਪਾਂ ਬੰਦ ਕਰਾ ਸਕਦੇ ਹਾਂ। ਝੁੰਮੜ ਜਿਹਾ ਨਾ ਬਣਾਓ, ਸੜਕ ਬਹੁਤ ਖੁੱਲੀ ਆ, ਇੰਟਰਲੋਕ ਲੱਗੀ ਪਈ ਆ। ਉਹ ਮੋੜ ਤੱਕ ਪਰੇ ਆਏ ਲੱਗੇ ਵੀ ਕਾਫਲਾ ਬਹੁਤ ਲੰਬਾ ਵਾ, ਰੋਕ ਰੋਕ ਕੇ ਚੱਲੋ, ਲੰਬਾਈ ਚ ਕਰੋ ਕਾਫਲਾ। ਖਾੜੇ ਦੇ ਮੁੰਡੇ ਸੋਹਣੇ ਆ ਗਏ, ਖਾੜੇ ਦੇ ਮੁੰਡੇ ਸੋਹਣੇ ਆ ਗਏ। ਕਰਮਜੀਤ ਭੰਮੀਪੁਰਾ ਮਰਦਾਬਾਦ, ਕਰਮਜੀਤ ਭੰਮੀਪੁਰਾ ਮਰਦਾਬਾਦ, ਕਰਮਜੀਤ ਭੰਮੀਪੁਰਾ ਮਰ ਗਿਆ। ਕਰਮਜੀਤ ਭੰਮੀਪੁਰਾ
ਕਰਮਜੀਤ ਮੁਰਦਾਬਾਦ, ਕਰਮਜੀਤ ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਗੰਦੀ ਫੈਕਟਰੀ ਰਹਿਣ ਨਹੀਂ ਦੇਣੀ, ਫੈਕਟਰੀ ਇੱਥੇ ਰਹਿਣ ਨਹੀਂ ਦੇਣੀ, ਗੰਦੀ ਫੈਕਟਰੀ ਰਹਿਣ ਨਹੀਂ ਦੇਣੀ, ਫੈਕਟਰੀ ਇੱਥੇ ਰਹਿਣ ਨਹੀਂ ਦੇਣੀ। ਕਰਮਜੀਤ ਮੁਰਦਾਬਾਦ, ਕਰਮਜੀਤ ਮੁਰਦਾਬਾਦ, ਕਰਮਜੀਤ ਹਾਏ ਹਾਏ, ਕਰਮਜੀਤ ਹਾਏ ਹਾਏ।
ਠੀਕ ਹੈ, ਠੀਕ ਹੈ, ਬਹੁਤ ਬੈਠਾ। ਠੀਕ ਹੈ, ਠੀਕ ਹੈ।
ਵੋਟਾਂ ਦਾ ਬਾਈਕਾਟ ਕਰੋ, ਵੋਟਾਂ ਦਾ ਬਾਈਕਾਟ ਕਰੋ।
ਤਾਂ ਡਾੜ ਪੈ ਜਾਣਾ।
ਗੰਦੀ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਗੰਦੀ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡਾ ਇੱਕ ਜਿੰਦਾਬਾਦ, ਖਾੜੇ ਦਾ ਇੱਕ
ਜਿੰਦਾਬਾਦ।
ਚਲੋ ਭਾਈ।
ਅਸੀਂ।
ਧੰਨਵਾਦ ਜੀ। ਆ ਪਿੱਛੇ ਹਜੇ ਵੀ ਤੁਰੇ ਆਉਂਦੇ ਆ ਲੋਕ।